ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਹਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ ਬਾਸਮਤੀ ਦੀ ਬੋਲੀ ਤੇ। ਤਰੀਕ ਅੱਜ ਹੈਗੀ ਜੀ ਉਨੱਤੀ ਨਵੰਬਰ ਦੋ ਹਜ਼ਾਰ ਪੱਚੀ, ਜਗ੍ਹਾ ਕੋਟਕਪੂਰਾ ਮੰਡੀ ਤੇ ਸਮਾਂ ਜਿਹੜਾ ਜੀ ਗਿਆਰਾਂ ਵਜੇ ਸਿਰਫ ਪੰਜ ਮਿੰਟ ਬਾਕੀ ਆ ਤੇ ਪੰਜਾਂ ਮਿੰਟਾਂ ਨੂੰ ਜਿਹੜੀ ਬੋਲੀ ਬਈ ਸ਼ੁਰੂ ਹੋਣ ਲੱਗੀ ਆ। ਤੇ ਸਾਹਮਣੇ ਤੁਸੀਂ ਦੇਖ ਸਕਦੇ ਪੱਖੇ ਚੱਲੀ ਜਾਂਦੇ ਆ, ਪੱਖੇ ਲੱਗ ਚੁੱਕੇ, ਸੈਂਪਲ ਵੀ ਨਿਕਲ ਚੁੱਕੇ ਤੇ ਕਈ ਢੇਰੀਆਂ ਨੂੰ ਪੱਖੇ ਲੱਗ ਵੀ ਚੁੱਕੇ ਆ। ਤਰੀਕ ਅੱਜ ਹੈਗੀ ਉਨੱਤੀ ਨਵੰਬਰ ਦੋ ਹਜ਼ਾਰ ਪੱਚੀ, ਜਗ੍ਹਾ ਕੋਟਕਪੂਰਾ ਮੰਡੀ ਤੇ ਸਮਾਂ ਆਪਾਂ ਤੁਹਾਨੂੰ ਦੱਸਤਾ। ਤੇ ਬਾਕੀ ਜੇਕਰ ਕਿਸੇ ਕਿਸਾਨ ਵੀਰ ਨੇ ਬਾਸਮਤੀ ਜਾਂ ਕਣਕ ਵੇਚਣੀ ਹੋਵੇ, ਸਕਰੀਨ ਤੇ ਚੱਲਦੇ ਨੰਬਰ ਤੇ ਆਪਣੇ ਨਾਲ ਸੰਪਰਕ ਕਰ ਸਕਦਾ। ਤੇ ਲਓ ਜੀ, ਚੱਲਦੇ ਹਾਂ ਬੋਲੀ ਤੇ, ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ ਦੇ ਜੀ। ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ ਜੀ। ਲਓ ਜੀ, ਅਗਲੀ ਢੇਰੀ ਦੇਖਦੇ ਹਾਂ, ਪੈਂਤੀ ਸੌ ਪੈਂਤੀ ਸੌ ਪੈਂਤੀ ਰੁਪਏ ਲੱਗੀ ਹੈ, ਸਤਾਰਾਂ ਅਠਾਰਾਂ, ਪੈਂਤੀ ਸੌ ਪੈਂਤੀ ਰੁਪਏ ਜੀ। ਲਓ ਜੀ, ਆਹ ਢੇਰੀ ਦੇਖਦੇ ਜੀ। ਉਹ ਪੱਖਾ ਮੌਕਾ ਨਾ ਮਾਰਦੀ।
ਆਈਆ ਬੋਲੇ ਬੋਲੇ ਬਾਜੀ। ਉਹ ਰਾਹੁਲ ਨਾਲ ਆ ਟਰਾਲੀ ਇਹਦੇ, ਉਹ ਵੇਖ ਇੱਕ ਬਾਲ ਹੋਰ ਆ ਟਰਾਲੀ 'ਚ।
ਕਲੀਅਰ ਕਰ ਲੈ, ਟਰਾਲੀ ਨਾਲ ਹੈ ਕਹਿੰਦਾ।
ਭਾਈ ਬੋਲੇ ਬੋਲੇ ਜੀ, ਬੋਲੋ ਜੀ, ਬੋਲੋ ਜੀ। ਸਲੀਮ ਦਸ ਕੀ ਬਾਰ ਰੱਖਾ, ਰੈਡੀਮੇਡ ਹੀ ਹੈ ਵੀ।
ਜੇ ਟਰਾਲੀ ਨਾਲ ਹੈ ਫਿਰ ਚਾਰ ਹਜ਼ਾਰ ਦੀ ਮਹਿੰਗੀ, ਫਿਰ ਟਰਾਲੀ ਨਾਲ ਦੇਣੀ।
ਭਾਈ ਬੋਲੋ ਬੋਲੋ ਜੀ, ਮਾਮੀ ਬੋਲ ਭਾਈ।
ਤੇਰਾ ਲੋਹਾ ਚਾਰ ਹਜ਼ਾਰ ਰੁਪਏ ਕਿਲੋ।
ਕਿੰਨੀ ਕਾ ਇਹ?
ਬਾਬੂ ਜੀ ਤਿੰਨ ਸੌ ਘਟਾਉਣਾ ਇਹ ਤੁਹਾਨੂੰ ਬਾਕੀ ਬਾਰ ਰੱਖਾਂ। ਕਿਹੜੇ
ਦੂਜੀ ਟਰਾਲੀ।
ਕੋਈ ਨੀ ਯਾਰ, ਦੂਜੀ ਸ਼ਰਤ ਰੱਖ ਯਾਰ, ਆਪਾਂ ਉਵੇਂ ਕਰ ਦਾਂਗੇ ਯਾਰ।
ਇਹਦੀ ਗੱਲ ਹੋਈ ਵੀ।
ਰੈਡੀਮੇਡ ਕਰਨੀ ਭਾਈ, ਰੈਡੀਮੇਡ ਹੀ ਵੇਚਣੀ ਹੈ, ਜੋ ਮਰਜੀ ਭਾਰ ਕੋਈ ਮਾਮਾ, ਰੈਡੀਮੇਡ ਹੀ ਆ। ਪੱਖਾ ਮੋਟੀ ਜਾਲੀ ਵਾਲਾ ਲਾ ਦੇ। ਆ ਹੁਣ ਪਟਾ ਕੇ ਕਰ ਦਾਂਗੇ ਡਬਲ ਯਾਰ, ਉਹਨੂੰ ਉਹ ਦੂਜਾ ਕਰ ਦਾਂਗੇ ਮੋਟੀ ਜਾਲੀ ਵਾਲਾ ਹੈ। ਹਾਈ ਅਠਾਈ ਸੌ ਕਿਉਂ ਸੰਗ ਪੜਵਾਈ ਨੇ ਯਾਰ? ਅਠਾਈ ਸੌ ਰੁਪਏ ਜੀ ਹੈ, ਫਿਰ ਕਿੰਨੇ ਕੁ ਪਾ ਦੇਗਾ ਬਾਈ? ਦੱਸੋ ਬਾਈ, ਕਿੰਨੇ ਪੁੱਛੋ ਜੱਟ ਨੂੰ ਯਾਰ, ਟੋਟ ਆ ਨਾ ਬਾਈ ਯਾਰ, ਤਾਂ ਕਹਿੰਦੇ ਆ ਵੀ ਉਹ ਆ ਡਬਲ ਹੋ ਗਿਆ ਜੀ ਬਾਈ, ਤੁਹਾਡੀ ਸ਼ਰਤ ਹੋ ਜੂਗੀ।
ਹੁਣ ਬੱਤੀ ਸੌ ਬੋਲ ਫਿਰ।
ਹਾਈ ਅਠਾਈ ਸੌ ਤੋਂ ਤਾਂ ਬੱਤੀ ਸੌ ਰੁਪਏ ਜੀ ਐ ਪਾਉਣਾ ਚੱਲਦਾ, ਸੌ ਡਬਲ ਹੋ ਗਿਆ।
ਬੱਤੀ ਸੌ ਬੋਲ, ਬੱਤੀ ਸੌ।
ਹਾਈ ਬੱਤੀ ਸੌ ਰੁਪਏ ਜੀ, ਪੱਕਾ ਡਬਲ ਲੱਗਣਾ ਜੀ। ਪੰਜਾਹ ਜੀ,
ਇਹਦੇ ਜਿੰਨੇ ਹੀ ਪਾ, ਜਿੰਨੇ
ਹਾਈ ਤੇਤੀ ਸੌ ਜੀ, ਬੋਲੂ ਤੇਤੀ ਸੌ ਰੁਪਏ ਜੀ, ਤੇਤੀ ਪੰਜਾਹ,
ਇੰਨੀ ਪਾ,
ਚੌਂਤੀ ਸੌ ਜੀ, ਪੰਜ ਰੁਪਏ ਜੀ।
ਇੰਨੀ ਪਾ, ਜਿੰਨੇ ਪਾਉਂਦਾ ਉਨੇ ਪਾਈ ਜਾਈਂ।
ਸਰ ਮੈਂ ਡਬਲ ਕਰ ਦਈਏ।
ਦਸ,
ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ ਜੀ, ਪਝੱਤਰ। ਬਾਬਾ ਕਰ ਪੂਰੇ ਯਾਰ, ਹੋਈ ਜਾਣਾ ਯਾਰ ਬਾਬਾ, ਡਬਲ ਪੱਖਾ ਨਾਲੇ ਹੈ, ਡਬਲ ਪੱਖਾ ਲੱਗਣਾ ਜੀ।
ਆਹੀ ਡਬਲ
ਹਾਈ ਪੈਂਤੀ ਸੌ ਰੁਪਏ, ਪੈਂਤੀ ਸੌ, ਤਿੰਨ ਸੌ ਕੱਟਾ ਨਾਲੇ ਸੋਨੂੰ ਕੱਟੀ ਬੰਦੀ ਆ।
ਮੁਕੇਸ਼ ਤੇ ਨਹੀਂ, ਬਾਬੇ ਤੇ ਬੋਲਣਾ। ਇਹ ਪੰਜ ਪਾਉ ਤਾਂ ਮੇਰੇ ਦਸ ਕਰ ਲਈ ਭਲਾਂ ਦੇ।
ਦਸ, ਦਸ ਰੁਪਏ, ਦਸ, ਉਹ ਹੋ ਗਈ ਖਰੀ।
ਨਹੀਂ ਨਹੀਂ, ਮੈਂ ਕਿਹਾ ਜੇ ਮੇਰੇ
ਦਸ ਰੁਪਏ, ਦਸ ਜੀ, ਪੈਂਤੀ ਸੌ ਦਸ ਰੁਪਏ ਜੀ, ਪੈਂਤੀ ਸੌ ਦਸ ਰੁਪਏ ਜੀ, ਦਸ ਰੁਪਏ ਜੀ, ਪੰਦਰਾਂ, ਪੰਦਰਾਂ ਰੁਪਏ, ਪੰਦਰਾਂ ਰੁਪਏ, ਪੰਦਰਾਂ ਰੁਪਏ।
ਬਾਬੇ ਤੇ ਬੋਲਣਾ, ਬਾਬੇ ਤੇ ਬੋਲ। ਮਾਮਾ
ਮਾਮਾ ਕਿੱਧਰ ਗਿਆ? ਮਾਮਾ ਫੋਨ ਕਰ ਦੇ। ਪੰਦਰਾਂ ਰੁਪਏ, ਪੰਦਰਾਂ ਰੁਪਏ। ਹਾਂਜੀ, ਵੀਹ, ਵੀਹ ਰੁਪਏ ਜੀ, ਵੀਹ ਜੀ, ਪੱਚੀ ਜੀ, ਪੱਚੀ ਰੁਪਏ ਜੀ।
ਵੀਹ।
ਮਾਮਾ ਪੱਚੀ ਹੋ ਗਈ।
ਚੱਲ ਤੀਹ ਕਰ ਲਾ।
ਤੀਹ, ਤੀਹ ਰੁਪਏ ਜੀ, ਤੀਹ ਰੁਪਏ, ਤੀਹ ਜੀ, ਪੈਂਤੀ ਤੋਂ ਤੀਹ ਰੁਪਏ, ਤੀਹ।
ਕਿਹਦੀ ਹੈਗੀ?
ਹਾਂਜੀ, ਚੱਲ ਪੈਂਤੀ ਵੀ ਤੇਰੇ ਹੋ ਗਏ, ਖੜੇ ਆ ਕੋਈ ਨਹੀਂ, ਪੰਜ ਰੁਪਏ ਦੇ ਯਾਰ।
ਆਪਣੀ ਹੈ ਤੀਹ।
ਹਾਂਜੀ, ਪੈਂਤੀ ਰੁਪਏ ਹੋ ਗਏ ਜੀ, ਪੈਂਤੀ ਜੀ। ਹਾਂਜੀ, ਪੈਂਤੀ ਤੋਂ ਪੈਂਤੀ ਰੁਪਏ ਬੋਲਣਾ ਕਿਸੇ ਨੇ?
ਬੰਦੀ ਵਾਲੇ ਸਾਡੇ।
ਚਾਲੀ।
ਹਾਂਜੀ, ਚਾਲੀ ਰੁਪਏ, ਚਾਲੀ ਜੀ, ਪੰਤਾਲੀ ਜੀ, ਪੰਤਾਲੀ ਰੁਪਏ।
ਪੰਤਾਲੀ।
ਬਾਬਾ ਪੰਤਾਲੀ ਰੁਪਏ ਡਬਲ ਪੱਖਾ ਲੱਗਣਾ, ਢੇਰੀ ਵਧੀਆ ਬਣਦੀ ਨਹੀਂ ਉਹਦੇ ਨਾਲੋਂ।
ਕੋਈ ਨਹੀਂ, ਮੋਟਰ ਛੱਡ ਕੇ ਪਾਣੀ ਬਾਬੇ ਦੀ।
ਹਾਂਜੀ, ਪੰਤਾਲੀ, ਪੰਜਾਹ, ਪੰਜਾਹ ਰੁਪਏ, ਪੰਜਾਹ ਰੁਪਏ ਡਬਲ ਪੱਖਾ ਯਾਰ, ਤੁਹਾਨੂੰ ਠੋਕ ਹੀ ਦੇਣੀ ਆਪਾਂ ਨੇ, ਜਿਹੜਾ ਮਿਲ ਗਿਆ ਆਪਾਂ ਉਹਨੂੰ ਠੋਕ ਦੇਣਾ।
ਠੋਕ ਦੇ, ਕਰ ਲੈ ਬਾਬੇ ਨੂੰ ਕੋਡਾ।
ਹਾਂਜੀ, ਪੰਜਾਹ ਰੁਪਏ ਜੀ, ਪੰਜਾਹ ਜੀ। ਬੋਲਣਾ ਕਿਧਰ ਮਾਮਾ?
ਪੈਂਤੀ।
ਮਾਮਾ ਪੈਂਤੀ, ਪੰਜਾਹ ਡਬਲ ਪੱਖਾ ਜੀ, ਪਚਵੰਜਾ, ਪਚਵੰਜਾ ਰੁਪਏ ਜੀ, ਪਚਵੰਜਾ ਰੁਪਏ, ਪਚਵੰਜਾ ਰੁਪਏ, ਪਚਵੰਜਾ ਜੀ, ਪਚਵੰਜਾ ਰੁਪਏ ਜੀ, ਪਚਵੰਜਾ ਜੀ। ਹਮ ਕਹੀਂ ਬੋਲੋ ਜੀ। ਹਾਂਜੀ, ਲਗਾ ਦਿਆ ਜੀ। ਆ ਲਿਖੋ ਪੈਂਤੀ ਪਚਵੰਜਾ ਲਿਖੋ ਜੀ। ਅੱਗੇ ਆਓ ਜੀ।
ਬਈ ਪੈਂਤੀ ਸੌ ਪਚਵੰਜਾ ਰੁਪਏ ਡਬਲ ਪੱਖੇ ਤੇ ਹੋਈ ਹੈ, ਪੈਂਤੀ ਸੌ ਪਚਵੰਜਾ ਰੁਪਏ, ਸਤਾਰਾਂ ਅਠਾਰਾਂ। ਦੇਖੋ ਜੀ, ਆਹ ਵਾਲੀ ਕੁਆਲਿਟੀ ਸੀ, ਦੇਖੋ ਪੈਂਤੀ ਸੌ ਪਚਵੰਜਾ ਰੁਪਏ ਡਬਲ ਪੱਖੇ ਤੇ ਹੀ ਬੋਲੀ ਅੱਜ। ਡਬਲ ਪੱਖੇ ਤੇ ਹੋਈ ਆ, ਕਈਆਂ ਦੀ ਸਿੰਗਲ ਤੇ ਹੋਈ ਆ, ਕਈਆਂ ਦੀ ਡਬਲ ਤੇ। ਵੈਸੇ ਬੋਲੀ ਸਾਰੀ ਜਿਹੜੀ ਡਬਲ ਪੱਖੇ ਤੇ ਹੁੰਦੀ ਆ। ਤੇ ਬਾਕੀ ਕਰਿਆ ਕਰੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਲਓ ਜੀ, ਅਗਲੀ ਢੇਰੀ ਦੇਖਦੇ ਹਾਂ ਕਿਹੜੀ ਆ। ਮੁੱਛਲ ਦੀ ਢੇਰੀ ਹਜੇ ਤੱਕ ਕੋਈ ਨਹੀਂ ਆਈ ਕਿ ਮੁੱਛਲ ਆਈ ਤਾਂ ਤੁਹਾਨੂੰ ਦਿਖਾਉਣਾ ਰੇਟ ਅੱਜ ਮੁੱਛਲ ਦਾ। ਲੱਗਦੀ ਤਾਂ ਮੁੱਛਲ ਹੀ ਆ, ਬਾਕੀ ਦੇਖਦੇ ਹਾਂ ਆਪਾਂ ਅੱਗੇ ਜਾ ਕੇ ਕਿਹੜੀ ਆ। ਲਓ ਜੀ, ਮੁੱਛਲ ਆ।
ਤੁਹਾਡੀ ਬਾਈ ਕੋਈ ਨਹੀਂ ਕਰਾ ਦੇਣਾ, ਤੁਹਾਡੀ ਕਰਾ ਦੇਣਾ। ਆ ਮੁੱਛਲ ਬੋਲੋ ਜੀ, ਮੁੱਛਲ ਹੀ। ਰਾਹੁਲ, ਓ ਰਾਹੁਲ ਭਾਈ ਆਇਆ ਅੱਗੇ। ਆ ਮੁੱਛਲ ਬੋਲੋ ਜੀ, ਇੰਨੀ ਗਿਆ ਜੀ।
ਉਹ ਆਪਾਂ ਕੀ ਲੈਣਾ।
ਭਾਈ ਬੋਲੋ ਬੋਲੋ ਰਾਹੁਲ, ਦੱਸ ਕੀ ਪਰ ਰੱਖਾਂ, ਚੱਕਰ ਕੀ ਆ ਰਾਹੁਲ ਯਾਰ? ਹੈਂ ਭਾਈ ਬੋਲੋ ਬੋਲੋ ਜੀ। ਭਾਈ ਤੇਤੀ ਸੌ ਰੁਪਏ ਜੀ, ਪੱਖਾ ਲਵਾ ਕੇ ਤੇਤੀ ਸੌ ਰੁਪਏ ਜੀ, ਪੱਖਾ ਲੱਗ ਜੂ ਕੋਈ ਨਹੀਂ। ਪੰਜ ਰੁਪਏ ਜੀ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ ਜੀ, ਚਾਲੀ ਜੀ, ਪੰਜਾਹ, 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 ਪਚਵੰਜਾ, ਪਚਵੰਜਾ ਜੀ। ਆਇਆ ਯਾਰ ਮਾਮਾ ਜੀ। ਪਚਵੰਜਾ ਜੀ, ਪਚਵੰਜਾ ਰੁਪਏ। ਤੇਤੀ ਪਚਵੰਜਾ ਹੀ ਆ ਯਾਰ, ਡਬਲ ਪੱਖਾ ਲੱਗਣਾ ਨਹੀਂ। ਸੱਠ, ਸੱਠ ਕਰਾਂ ਪੂਰੇ। ਹਾਂਜੀ, ਚੌਂਤੀ ਸੌ ਸੱਠ, ਚੌਂਤੀ ਸੱਠ ਰੁਪਏ। ਹਾਂਜੀ, ਚੌਂਤੀ ਸੌ ਸੱਠ ਹੈਗਾ ਕਿ ਹੁਣ ਸੱਠ, ਪੈਂਤੀ, ਸੱਠ ਜੀ, ਸੱਠ ਫੇਰ ਕਰਦਾ, ਪੈਂਤੀ ਸੱਠ, ਡਬਲ ਪੱਖਾ ਲੱਗਣਾ, ਬਣ ਜਾਣੀ ਵਧੀਆ।
ਲਓ ਜੀ, ਮੁੱਛਲ ਦੀ ਬੋਲੀ ਲੱਗਦੀ ਪਈ, ਚੈੱਕ ਕਰ ਸਕਦੇ ਹੋ।
ਪੈਂਹਠ, ਪੈਂਹਠ ਰੁਪਏ, ਪੈਂਹਠ ਰੁਪਏ, ਪੈਂਹਠ ਜੀ, ਸੱਤਰ ਜੀ, ਪਝੱਤਰ ਜੀ, ਅੱਸੀ ਜੀ, ਅੱਸੀ ਰੁਪਏ ਜੀ, ਅੱਸੀ ਰੁਪਏ ਜੀ, ਪੈਂਤੀ ਸੌ ਅੱਸੀ ਰੁਪਏ ਜੀ, ਪਚਾਸੀ ਜੀ, ਛੱਤੀ ਸੌ ਜੀ, ਛੱਤੀ ਸੌ ਰੁਪਏ ਜੀ, ਪੰਜ, ਪੰਜ ਰੁਪਏ, ਪੰਜ, ਪੰਜ ਰੁਪਏ, ਪੰਜ।
ਆਈ
ਉਹ ਲਿਖਾਈ ਦੇਣੀ ਆਪਾਂ। ਛੱਤੀ ਸੌ ਪੰਜ ਰੁਪਏ ਬੋਲਿਆ ਕਿਸੇ ਨੇ? ਕਿੱਧਰ ਗਿਆ ਬਾਈ? ਉਹ ਛੱਤੀ ਸੌ ਪੰਜ ਵੇਚਦੀ ਹੈ, ਕਿੱਧਰ ਗਿਆ ਬਾਈ?
ਆਈ ਆਈ ਕਰਾ।
ਆ ਜਾ ਬਾਈ, ਇੱਕ ਮਿੰਟ ਬਾਈ, ਆ ਇੱਧਰ ਕਰਾ
ਲਓ ਜੀ, ਛੱਤੀ ਸੌ ਪੰਜ ਰੁਪਏ ਵਿਕੀ ਮੁੱਛਲ ਜੀ, ਛੱਤੀ ਸੌ ਪੰਜ ਰੁਪਏ। ਉਹ ਬਾਈ ਤਾਰ ਪੈ ਗਈ ਤੇਰੇ ਪ- ਬੂਟ ਪੈਰ 'ਚ। ਲਓ ਜੀ, ਗਿਆਰਾਂ ਇੱਕੀ।
ਆ। ਬੋਲੋ ਬੋਲੋ, ਗਿਆਰਾਂ ਕੀ ਬੋਲੋ ਜੀ।
ਰਾਹੁਲ ਨੂੰ ਪੁੱਛ ਕਿੱਥੇ ਗਏ ਉਹ ਸੰਗ ਦਾ ਸੀਗਾ।
ਰਾਹੁਲ।
ਮੋਟਰ ਪਾਣੀ ਛੱਡ ਗਈ।
ਲਓ ਜੀ, ਗਿਆਰਾਂ ਇੱਕੀ ਦੀ ਜਿਹੜੀ ਬੋਲੀ ਨਹੀਂ ਹੋਏਗੀ, ਨਹੀਂ ਬੋਲਿਆ ਕਿ ਗਿਆਰਾਂ ਇੱਕੀ ਤੇ। ਅਗਲੀ ਢੇਰੀ ਦੇਖਦੇ ਹਾਂ ਜੀ ਕਿਹੜੀ ਅਤੇ ਕਿੱਥੋਂ ਤੱਕ ਜਾਂਦੀ ਹੈ। ਲਓ ਜੀ,
ਆ ਬੋਲੋ ਬੱਚੇ ਯਾਰ ਮੇਸੀ ਦੋਨੇ।
ਉਹ ਇਹਨਾਂ ਦਾ
ਇਹ ਮੁੱਛਲਾ ਹੋ ਗਈ ਆ, ਇਹ ਸੰਤਾਲੀ ਆ। ਚਲਾ ਬੋਲੋ ਬਾਈ, ਆ ਬੋਲੋ। ਆ ਇਹਨਾਂ ਕਾ ਬਾਈ ਜੀ ਇਕੱਠੇ। ਹਾਂ, ਡਬਲ ਲੱਗੂਗਾ ਬਾਈ, ਇਹ ਡਬਲ ਪੱਖਾ ਲਾ ਲਿਆ ਬਾਈ ਇਹਨੂੰ। ਆਈ ਬੋਲੋ ਬੋਲੋ, ਕੀ ਫਰਕ ਆ ਜੀ? ਸਲੀਮ ਬਾਬਾ ਦੱਸ ਕੀ ਫਰਕ ਹੈ? ਆ ਪਚਾਸੀ ਬੋਲੋ ਜੀ।
ਉਹ ਪਹਿਲੇ ਉਹਨਾਂ ਦੀ ਕਰਾ ਲੈ।
ਨਹੀਂ ਬਾਬਾ, ਉਹ ਬੁੜੀਆਂ ਦਾ।
ਕਿਉਂ
ਮੈਂ ਚੱਲਿਆ ਫਿਰ, ਆਉਣਾ ਤੇਰੇ ਕੋਲ, ਚੰਗਾ? ਦਸ ਮਿੰਟ ਚੰਗਾ।
ਆ ਬੋਲੋ ਬੋਲੋ ਜੀ।
ਮੈਂ ਕਦੀ ਢੇਰੀ ਹੋਰ ਹੋ ਗਈ।
ਆ ਪਚਾਸੀ ਬੋਲੋ ਜੀ। ਬੋਲ ਯਾਰ, ਕਿਆ ਹਾਲ ਬਾਊ ਹੈ? ਆ ਲੋ ਅਬ ਸਰਦਾਰ ਜੀ। ਰਾਹੁਲ, ਆ ਪਚਾਸੀ ਤੇ ਜਾ ਕੇ ਬੋਲੀ ਕਰਾ ਕੇ ਜਾ ਯਾਰ। ਮੁਝੇ ਦਸ ਯਾਰ, ਆਹੀ ਕਰ ਬਸ, ਇੰਨੇ ਕਿੱਥੇ ਆ? ਡਬਲ ਪੱਖਾ ਲਵਾ ਦੋ ਉਹਨੂੰ ਭਾਈ। ਤਿੰਨ ਹਜ਼ਾਰ ਰੁਪਏ ਜੀ, ਤਿੰਨ ਹਜ਼ਾਰ ਰੁਪਏ ਜੀ।
ਬੱਤੀ ਸੌ ਬੋਲਦੇ
ਬ੍ਰੋਕਨ ਤੇਰੇ ਸਾਹਮਣੇ ਆ, ਮੋਟੀ ਜਾਲੀ ਵਾਲਾ ਪੱਖਾ ਲਵਾ ਰੱਖਿਆ ਮੈਂ
ਉਹ ਚੌਧਰੀ ਕਹਿੰਦਾ ਇਕੱਤੀ ਸੌ ਬੋਲਦੇ।
ਨਿਕਾਲ ਕੇ ਦੋ ਭਾਈ।
ਬਰੋਕਨ ਨਿਕਾਲ ਕੇ,
ਇਕੱਤੀ ਸੌ ਤੇ ਬੱਤੀ ਸੌ ਰੁਪਏ ਜੀ।
ਬਰੋਕਨ ਨਿਕਾਲ ਕੇ।
ਹਾਂਜੀ ਭਾਈ, ਤੇਰੇ ਸਾਹਮਣੇ ਆ, ਜ਼ਿਆਦਾ ਛੱਜ ਲਿਆ ਕੇ ਦੇ ਦੀ ਸਾਨੂੰ, ਉੱਥੇ ਬਹਿ ਕੇ ਕੱਢ ਦਾਂਗੇ ਯਾਰ।
ਇਹ ਤੂੰ ਜਿਵੇਂ ਮਰਜ਼ੀ, ਅਸੀਂ ਤਾਂ ਛਾਲ ਨਾਲ, ਉਹ ਯਾਰ ਛਾਲ ਨਾਲ ਲਿਆ ਦਾਂਗੇ ਤੈਨੂੰ, ਅਸੀਂ ਛਾਲ ਨਾਲ ਲਿਆ ਦਾਂਗੇ ਹੱਥ ਵਾਲਾ।
ਮੋਟੀ ਜਾਲੀ ਵਾਲਾ ਪੱਖਾ ਯਾਰ, ਬਾਰਾਂ ਨੰਬਰ ਕਰ।
ਤੂੰ ਇਹ ਐ ਕਿਉਂ ਟੈਨਸ਼ਨ ਲੈਂਦਾ?
ਗੱਲ ਸੁਣ, ਤੂੰ ਮੋਟੀ ਜਾਲੀ ਦਾ ਪੱਖਾ ਲਾ ਦੀ ਬੱਤੀ, ਮੈਨੂੰ ਪਸੰਦ ਕੀ ਭਰਦੀ ਨਹੀਂ ਤਾਂ ਮੇਰੇ ਪਾਸ
ਤੇਤੀ ਸੌ ਹੋ ਗਏ ਬਾਈ ਜੀ।
ਬਰੋਕਨ ਕੱਢ ਕੇ
ਭਾਈ ਤੇਤੀ ਸੌ ਰੁਪਏ ਜੀ, ਤੇਤੀ ਸੌ ਰੁਪਏ ਜੀ, ਪੰਜ ਰੁਪਏ ਜੀ, ਪੰਜ, ਪੰਜ ਰੁਪਏ, ਪੰਜ, ਤੇਤੀ ਸੌ ਪੰਜ ਨਿਕਲ ਜਾ ਰਾਹੁਲ ਯਾਰ। ਆ ਤੇਤੀ ਸੌ ਪੰਜ ਰੁਪਏ ਜੀ। ਓਕੇ ਬੋਲੋ, ਤੇਤੀ ਸੌ ਪੰਜ ਆ। ਪੰਜਾਹ ਤੁਹਾਨੂੰ, ਪੰਜਾਹ, ਪੰਜਾਹ ਰੁਪਏ, ਪੰਜਾਹ ਰੁਪਏ, ਮੰਦਾ ਵਾਲਾ ਯਾਰ, ਪੰਜਾਹ ਰੁਪਏ, ਪੰਜਾਹ ਰੁਪਏ।
ਉਹਦੇ ਤੇ ਮਨਾ ਕਰ ਰੱਖਾ ਹੈਗਾ।
ਹਾਂਜੀ ਬੋਲਾ।
ਤੇਤੀ ਸੌ ਪੰਜਾਹ ਜੀ, ਪੰਜਾਹ ਰੁਪਏ, ਪੰਜਾਹ ਜੀ। ਤੁਹਾਨੂੰ ਬੋਲਣਾ ਕਿਤੇ?
ਉਹ ਮੂਵੀ ਬਣਾਉਣ ਵਾਲਾ ਡਿੱਗ ਪਿਆ ਸੀਗਾ।
ਹਾਂ,
ਆਇਆ, ਛੇਤੀ ਆਇਆ।
ਇਹਦਾ ਤਾਂ ਮਾਲ ਯਾਰ ਵਧੀਆ
ਲਓ ਜੀ, ਆਹ ਵਾਲੀ ਕੁਆਲਿਟੀ ਦੇਖੋ, ਬਹੁਤ ਵਧੀਆ ਟੌਪ ਦੀ ਕੁਆਲਿਟੀ ਦੇਖੋ, ਸਿਰਾ ਢੇਰੀ ਹੈ ਬਿਲਕੁਲ, ਨਾ
ਬੋਲੋ
ਇਹਦਾ ਤਾਂ ਮਾਲ ਵਧੀਆ ਹੈਗਾ।
ਕੋਈ ਨਾ ਕੋਈ ਬਰੋਕਨ ਨਾ ਕੋਈ, ਦੇਖੋ ਬਿਲਕੁਲ ਹੈ ਨਹੀਂ ਕੁਛ ਵੀ।
ਗੋਪੀ, ਬੋਲੀ ਕਰਾਣੀ ਰੈਡੀਮੇਡ ਦੀ ਬੋਲਦੀ ਰੋਜ਼ ਹੀ ਹੁੰਦੀ ਆ।
ਦੇਖੋ
ਨਹੀਂ ਨਹੀਂ, ਬਰੋਕਰ ਹੈ ਨਹੀਂ ਗਾ, ਦੇਖ।
ਇਹ ਬੋਲੀ ਦਾ ਬੋਲੀ ਦਾ ਬੋਲੀ ਦਾ ਅਸੂਲ ਸੁਣ।
ਚਲੋ ਬਾਅਦ ਚ ਕਰ ਲਾਂਗੇ ਬਾਈ, ਡਬਲ ਤੇ ਹੋਊਗੀ ਬੋਲੀ ਤਾਂ, ਠੀਕ ਹੈ, ਬਾਅਦ ਚ ਕਰ ਲਾਂਗੇ।
ਸਵਰਨਾ ਹਨਾ, ਪਚਾਸੀ ਹੈ
ਪਚਾਸੀ ਹੈ।
ਬੋਲੋ ਹੀ ਬੋਲੋ, ਪਚਾਸੀ ਆ ਬੋਲ। ਚੌਂਤੀ ਸੌ ਰੁਪਏ ਮੁਕੇਸ਼।
ਪੰਜ ਰੁਪਏ।
ਪੰਜ, ਪੱਚੀ, ਤੀਹ, ਪੈਂਤੀ, ਪੈਂਤੀ ਮੁਕੇਸ਼ ਆਇਆ, ਪੈਂਤੀ, ਪੈਂਤੀ ਰੁਪਏ, ਪੈਂਤੀ, ਪੈਂਤੀ।
ਤੀਹ, ਦਸ ਦੀ ਮੈਨੂੰ ਕਿੱਥੋਂ ਤੱਕ ਕਰਾਣੀ, ਮੈਂ ਉੱਤੇ ਤੱਕ ਹੀ ਛੱਡ ਦੂੰਗਾ।
ਇੱਧਰ ਬੋਲੀ।
ਪੰਜਾਹ।
ਪੰਜਾਹ, ਪਚਵੰਜਾ, ਚੁੰਜਾ, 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 ਪਚਵੰਜਾ, ਚੌਂਤੀ ਪਚਵੰਜਾ ਹੀ ਆ, ਡਬਲ ਪੱਖੇ ਦੀ ਬੋਲੀ ਆ।
ਆ ਤਾਓ ਵਾਲਿਆਂ ਨੂੰ ਪੁੱਛ ਲੈ।
ਪਚਵੰਜਾ, ਚੁੰਜਾ, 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 ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਨਵੇਂ, ਪੈਂਤੀ ਸੌ, ਪੈਂਤੀ ਸੌ ਪੰਜ, ਦਸ, ਪੰਦਰਾਂ, ਵੀਹ, ਵੀਹ, ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ,
ਚੌਂਤੀ ਸੌ ਪਚਵੰਜਾ ਤੱਕ ਹੁਣ ਤੱਕ ਲੱਗੀ ਹੈ, ਚੌਂਤੀ ਸੌ ਪਚਵੰਜਾ।
ਅਬ ਛੋੜ ਦੇ।
ਪੱਚੀ, ਪੱਚੀ, ਤੀਹ, ਪੈਂਤੀ, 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 ਚਾਲੀ, ਪੰਤਾਲੀ, ਪੰਜਾਹ, ਪਚਵੰਜਾ, ਚੁੰਜਾ, ਚੁੰਜਾ, ਸੱਠ, ਸੱਠ, ਸੱਠ ਰੁਪਏ, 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 ਸੱਠ, ਸੱਠ ਰੁਪਏ, ਸੱਠ ਰੁਪਏ ਬੋਲਦੇ ਕੋਈ?
ਨਾਲ ਗਰੀਸ ਲਾ ਕੇ ਲਿਆਈ ਨਾ, ਤਿੰਨ ਚਾਰ ਲਿਆਈ, ਤਿੰਨ ਲਿਆਈ। ਕਿਹੜੀ ਲੈਟਰ ਪੈਡਾਂ ਹੁੰਦੀਆਂ? ਦੋ ਕਾਦੀ ਹੈਗੀ?
ਸੱਠ ਰੁਪਏ, ਸੱਠ ਰੁਪਏ ਆ ਲਿਖੋ ਜੀ, ਪੈਂਤੀ ਸੌ ਸੱਠ।
ਆ ਜੀ।
ਨਹੀਂ, ਪੈਂਤੀ ਸੌ ਸੱਠ।
ਉਹ ਦੋ ਕਰ ਦਿਆਂ, ਆਇਆ ਇੱਧਰ ਨਾਲ ਦੀ ਆ, ਦੋ ਕਰ ਦਿਆਂ ਵੇਖ। ਹਾਂ ਮੁਕੇਸ਼, ਹਾਂ ਸਲੀਮ, ਦੋ ਕਰ ਦੂੰ? ਹਾਂ ਚੱਲ ਬੋਲ ਫਿਰ, ਬੋਲ ਬੋਲ ਬੋਲ। ਚੌਂਤੀ ਸੌ, ਚੌਂਤੀ ਸੌ, ਚੌਂਤੀ ਸੌ, ਚੌਂਤੀ ਸੌ, ਚੌਂਤੀ ਸੌ, ਸਾਲਿਮ, ਚੌਂਤੀ ਸੌ, ਚੌਂਤੀ ਸੌ, ਚੌਂਤੀ ਸੌ।
ਡਬਲ ਪੱਖਾ ਲਾ ਕੇ ਨਿਗਾਹ ਕਰਾ ਦੀ।
ਹਾਂ ਪਰ ਨਹੀਂ, ਪੱਖਾ ਲਵਾਏਗਾ ਹੈ? ਉਹ ਬਾਅਦ ਚ ਕਰ ਲੈਨੇ ਆ, ਲਵਾਉਣਾ ਕਿ ਨਹੀਂ ਲਵਾਉਣਾ ਕਰਦੇ ਆ ਕੋਈ ਨਾ ਬਾਅਦ।
ਇਹ ਕਹਿੰਦਾ ਮੁੱਛਲ ਪਈ ਆ।
ਚੌਂਤੀ ਸੌ, ਚੌਂਤੀ ਸੌ, ਚੌਂਤੀ ਸੌ, ਚੌਂਤੀ ਸੌ, ਚੌਂਤੀ ਸੌ, ਚੌਂਤੀ ਸੌ, ਚੌਂਤੀ ਸੌ ਬੋਲਿਆ ਕਰ ਯਾਰ। ਚੌਂਤੀ ਸੌ, ਚੌਂਤੀ ਸੌ, ਚੌਂਤੀ ਸੌ ਇੱਧਰ ਪੰਜ।
ਕਿਹਦੀ ਬੋਲੀ ਹੈਗੀ?
ਹਾਂਜੀ, ਇੱਕ ਮਿੰਟ। ਹਾਂ, ਪਹਿਲਾਂ ਮੈਂ ਬੋਲਾ, ਡਬਲ ਪੱਖੇ ਦੀ ਬੋਲੀ ਆ ਇਹ।
ਆਪ ਤੂੰ ਪੁੱਛ ਲੈ, ਪੁੱਛ ਲੈ ਪਹਿਲੇ।
ਪੰਜ, ਪੰਜਾਹ, ਪਚਵੰਜਾ, ਸੱਠ, ਪਝੱਤਰ, ਪਚਾਨਵੇਂ, ਪੈਂਤੀ ਸੌ, ਪੱਚੀ, ਤੀਹ, ਪੈਂਤੀ, ਚਾਲੀ, ਪੰਜਾਹ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਸੱਠ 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 ਰੁਪਏ, ਪੈਂਹਠ, ਪੈਂਹਠ ਰੁਪਏ, ਪੈਂਹਠ ਰੁਪਏ, ਪੈਂਹਠ ਰੁਪਏ, ਹਾਂ, ਪੈਂਹਠ ਰੁਪਏ ਆ, ਪੈਂਤੀ ਸੌ ਪੈਂਹਠ ਰੁਪਏ ਲਿਖੋ ਜੀ।
ਦੋ ਕਰ।
ਪੰਜ। ਹਾਂ।
ਲਿਖਾ ਦੇ। ਹਾਂ, ਡਬਲ ਹੋਊਗਾ ਬੋਲੀ ਦਾ।
ਬੋਲੀ ਡਬਲ ਦੀ ਆ, ਬੋਲੀ ਡਬਲ ਦੀ ਆ, ਬਾਅਦ ਚ ਘਟਾ ਲਾਂਗੇ ਆਪਾਂ, ਬਾਅਦ ਚ ਕਰ ਲਾਂਗੇ ਐਡਜਸਟ।
ਜੇ ਯਾਰ ਮੇਰੇ ਢੇਰੀ ਹੋ ਗਈ ਤਾਂ ਮੈਂ ਪੰਜਾਹ ਰੁਪਏ ਘਟਾਊਂਗਾ, ਪਾਉ ਪੁੱਛ ਲੈ।
ਬੋਲ ਬੋਲ ਬੋਲ। ਉਹ ਤਾਂ ਚੌਂਤੀ ਸੌ ਦੀ ਆਏਗਾ।
ਦੋ ਸੌ ਪੈਂਤੀ ਹੋਰ ਪਾ ਦੇ।
ਹੈਂ, ਛੱਤੀ ਸੌ ਤੇ ਪੈਂਤੀ ਰੁਪਏ, ਛੱਤੀ ਸੌ ਪੈਂਤੀ, ਚਾਲੀ, ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, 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 ਪਚਾਸੀ ਖਰੀ ਆ ਗੋਗਲੀ ਵਾਲੀ, ਪਚਾਸੀ, ਪਚਾਸੀ, ਨੱਬੇ, ਨੱਬੇ ਰੁਪਏ, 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 ਨੱਬੇ ਰੁਪਏ ਹੋ ਗਏ।
ਹੁਣ ਲਿਖਾ ਦੇ। ਔਲਖ ਸਾਹਿਬ ਤੋਂ ਪੁੱਛ ਲੈ।
ਨੱਬੇ ਰੁਪਏ, ਨੱਬੇ ਰੁਪਏ ਹੈਗਾ ਕੋਈ ਮਨ?
ਨਹੀਂ, ਡਬਲ ਪੱਖਾ ਸੈਂਤੀ ਸੌ ਰੁਪਏ ਚੱਲ।
ਹੈਂ?
ਸੈਂਤੀ ਸੌ ਡਬਲ।
ਉਹ ਸਿੰਗਲ ਤੇ ਕਰ ਲੈ।
ਬੋਲੀ ਡਬਲ ਚੱਲਦੀ ਪਈ ਨਾ, ਸੈਂਤੀ ਸੌ ਰੁਪਏ ਹੋ ਗਈ ਗੱਲ ਖਤਮ। ਤੂੰ ਦਸ ਰੁਪਏ ਕਿਹਾ, ਦਸ ਵਧਾ ਦੇ, ਗੱਲ ਖਤਮ। ਸੈਂਤੀ ਸੌ ਹੋ ਗਿਆ। ਹੁਣ ਬੋਲ, ਹੁਣ ਬੋਲ।
ਉਹ ਸਿੰਗਲ ਤੇ ਕਰ ਲੈ।
ਨਾ ਨਾ ਨਾ।
ਚੱਲ ਪੁੱਛ ਕੇ ਲਿਖਾਨਾ ਮੈਂ, ਕੋਈ ਨੀ, ਪੁੱਛ ਕੇ ਲਿਖਾਨਾ।
ਮੈਂ ਡਬਲ ਪੱਖੇ ਤੇ ਹੋਈ ਹੈ ਸੈਂਤੀ ਸੌ ਰੁਪਏ ਮੁੱਛਾਂ, ਡਬਲ ਪੱਖੇ ਤੇ ਹੋਈ ਹੈ। ਦੇਖੋ, ਆਹ ਵਾਲੀ ਕੁਆਲਿਟੀ ਸੀ, ਡਬਲ ਪੱਖੇ ਤੇ ਹੋਈ ਹੈ, ਸੈਂਤੀ ਸੌ ਰੁਪਏ ਜੀ।
ਹਾਂ, ਪਾਏ ਕੇ ਸਾਰੇ ਆਟਾ ਦਾ ਲੈਂਦੇ ਪਾਲੇ ਆ। ਬੋਲੋ ਬਾਬੂ ਜੀ, ਬੋਲੋ। ਇਹ ਚੌਂਤੀ ਸੌ ਰੁਪਏ ਜੀ, ਚੌਂਤੀ ਸੌ ਰੁਪਏ, ਚੌਂਤੀ ਸੌ ਰੁਪਏ। ਮੁਕੇਸ਼ ਕਿੱਧਰ ਗਿਆ?
ਪਿੱਛੇ ਹੀ ਤਾਂ ਹੈ। ਕਿੱਥੇ ਹੈਗਾ? ਬੋਲ ਯਾਰ, ਚੌਂਤੀ ਸੌ ਰੁਪਏ ਪੱਖਾ ਡਬਲ ਆ।
ਡਬਲ ਲਵਾਓ।
ਉਹ ਪਾ ਦੇ।
ਪੈਂਤੀ ਸੌ ਜੀ।
ਪੱਚੀ ਆਪਣੇ ਪਾਸ।
ਪੱਚੀ, ਪੰਜਾਹ, ਪਝੱਤਰ,
ਪੱਚੀ ਆਪਣੇ ਪਾਸ। ਪੱਚੀ ਹੋਰ ਪਾ ਦੇ। ਪੰਜ ਹੀ ਪਏ ਫਿਰ।
ਅੱਸੀ, ਪਚਾਸੀ, ਪੈਂਤੀ ਸੌ ਪਚਾਸੀ ਬੋਲਦਾ ਬਈ ਕੋਈ? ਇਹ ਪੈਂਤੀ ਸੌ ਪਚਾਸੀ ਸਰਦਾਰ ਨੂੰ ਪੁੱਛ ਬਈ।
ਲਓ ਜੀ, ਪੈਂਤੀ ਸੌ ਤੇ ਪਚਾਸੀ ਰੁਪਏ।
ਜੀ।
ਆਹ ਵਾਲੀ ਕੁਆਲਿਟੀ ਦੇਖੋ, ਪੈਂਤੀ ਸੌ ਪਚਾਸੀ ਰੁਪਏ ਜੀ।
ਪੈਂਤੀ ਸੌ ਪਚਾਸੀ ਡਬਲ ਪੱਖਾ। ਲਿਖਾ ਨਾ ਇਹ, ਲਿਖ ਬਈ ਪੈਂਤੀ ਸੌ ਪਚਾਸੀ। ਆ ਜਾ।